ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕੀਤੇ ਗਏ ਸਨ, ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕਹੀ ਗਈ ਸੀ, ਪਰੰਤੂ ਅਕਸਰ ਹੀ ਦੇਖਣ ਵਿੱਚ ਮਿਲਿਆ ਕਿ ਜਦੋਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਕਿਸੇ ਵੀਆਈਪੀ ਨੇ ਆਉਣਾ ਹੁੰਦਾ ਹੈ ਤਾਂ ਟ੍ਰੈਫਿਕ ਬਿਲਕੁਲ ਜਾਮ ਹੋ ਜਾਂਦਾ ਹੈ, ਜਿਸ ਕਰਕੇ ਉਸ ਵਿੱਚ ਫਸੇ ਆਮ ਲੋਕ, ਖਾਸ ਤੌਰ ਤੇ ਮਰੀਜ਼, ਉਹਨਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ, ਜਿੱਥੇ ਕਿ ਇੱਕ ਵੀਵੀਆਈਪੀ ਮੂਵਮੈਂਟ ਦੌਰਾਨ ਮਾਲ ਰੋਡ ਤੇ ਦਿਲ ਦੇ ਮਰੀਜ਼ ਦੀ ਜਾਨ ਖਤਰੇ ਵਿੱਚ ਪੈ ਗਈ। ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਟ੍ਰੈਫਿਕ ਵਿਵਸਥਾ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਵੀਵੀਆਈਪੀ ਮੂਵਮੈਂਟ ਦੇ ਚੱਲਦੇ ਸ਼ਹਿਰ ਦੇ ਮਾਲ ਰੋਡ ਤੇ ਲੱਗੇ ਭਾਰੀ ਟ੍ਰੈਫਿਕ ਜਾਮ ਨੇ ਇੱਕ ਦਿਲ ਦੇ ਮਰੀਜ਼ ਦੀ ਜਾਨ ਨੂੰ ਖਤਰੇ ਵਿੱਚ ਪਾ ਦਿੱਤਾ। ਹਾਲਾਤ ਇਸ ਕਦਰ ਖਰਾਬ ਹੋ ਗਏ ਕਿ ਮਰੀਜ਼ ਨੂੰ ਗੱਡੀ ਰਾਹੀਂ ਹਸਪਤਾਲ ਲਿਜਾਣਾ ਮੁਮਕਿਨ ਨਹੀਂ ਸੀ। ਮਿਲੀ ਜਾਣਕਾਰੀ ਅਨੁਸਾਰ ਇਸਲਾਮਾਬਾਦ ਕਿਸ਼ਨ ਲੋਟ ਇਲਾਕੇ ਦੇ ਰਹਿਣ ਵਾਲੇ ਬਜ਼ੁਰਗ ਵਿਅਕਤੀ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ। ਪਰਿਵਾਰਕ ਮੈਂਬਰ ਉਸ ਨੂੰ ਤੁਰੰਤ ਹਸਪਤਾਲ ਲੈ ਜਾਣ ਲਈ ਨਿਕਲੇ, ਪਰ ਮਾਲ ਰੋਡ ਤੇ ਵੀਵੀਆਈਪੀ ਮੂਵਮੈਂਟ ਕਾਰਨ ਭਾਰੀ ਜਾਮ ਲੱਗਾ ਹੋਇਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਹ ਲਗਭਗ ਡੇਢ ਘੰਟੇ ਤੱਕ ਜਾਮ ਵਿੱਚ ਫਸੇ ਰਹੇ ਅਤੇ ਕੋਈ ਵੀ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਹਾਲਾਤ ਗੰਭੀਰ ਹੋਣ ਤੇ ਪਰਿਵਾਰਕ ਮੈਂਬਰ ਗੱਡੀ ਤੋਂ ਉਤਰ ਕੇ ਲੋਕਾਂ ਨੂੰ ਆਪਣੀ ਮੁਸ਼ਕਲ ਦੱਸਣ ਲੱਗੇ। ਇਨਸਾਨੀਅਤ ਦੀ ਮਿਸਾਲ ਪੇਸ਼ ਕਰਦਿਆਂ ਮੌਕੇ ਦੇ ਉੱਪਰ ਮੌਜੂਦ ਲੋਕਾਂ ਨੇ ਮਦਦ ਲਈ ਹੱਥ ਅੱਗੇ ਵਧਾਇਆ। ਮਰੀਜ਼ ਨੂੰ ਮੋਟਰਸਾਈਕਲ ਤੇ ਬਿਠਾ ਕੇ B R T S lane ਰਾਹੀਂ ਹਸਪਤਾਲ ਪਹੁੰਚਾਇਆ ਗਿਆ। ਇਸ ਦੌਰਾਨ ਸਾਰੀ ਘਟਨਾ ਕੈਮਰੇ ਵਿੱਚ ਕੈਦ ਹੋ ਗਈ। ਲੋਕਾਂ ਦਾ ਕਹਿਣਾ ਹੈ ਕਿ ਜ- ਜੇ ਸਮੇਂ ਸਿਰ ਮਦਦ ਨਾ ਮਿਲਦੀ ਤਾਂ ਇੱਕ ਕੀਮਤੀ ਜਾਨ ਜਾ ਸਕਦੀ ਸੀ। ਉਹਨਾਂ ਨੇ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਵੀਵੀਆਈਪੀ ਮੂਵਮੈਂਟ ਦੌਰਾਨ ਆਮ ਲੋਕਾਂ ਅਤੇ ਖਾਸ ਕਰਕੇ ਮਰੀਜ਼ਾਂ ਲਈ ਕੋਈ ਵੱਖਰੀ ਵਿਵਸਥਾ ਕੀਤੀ ਜਾਣੀ ਚਾਹੀਦੀ ਹੈ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਟ੍ਰੈਫਿਕ ਪ੍ਰਬੰਧਾਂ ਨੂੰ ਸੁਧਾਰਿਆ ਜਾਵੇ ਤਾਂ ਜੋ ਭਵਿੱਖ ਵਿੱਚ ਕਿਸੇ ਦੀ ਜਾਨ ਖਤਰੇ ਵਿੱਚ ਨਾ ਪਵੇ।
ਮੇਰਾ ਨਾਮ ਸਵਿੰਦਰ ਸਿੰਘ ਹੈ ਜੀ। ਅਸੀਂ ਆ ਆ ਰਹੇ ਹਾਂ ਤੇ ਆ ਵੇਖੋ ਕਿੰਨੀ ਜ਼ਿਆਦਾ ਟ੍ਰੈਫਿਕ ਆ। ਇੱਕ ਬਜ਼ੁਰਗ ਪੂਰੇ ਉਹਨੂੰ ਘੰਟਾ ਡੇਢ ਘੰਟਾ ਹੋ ਗਿਆ ਗੱਡੀ ਦੇ ਵਿੱਚ ਪਏ ਨੂੰ, ਜਿਹਨੂੰ ਹਾਰਟ ਦਾ ਅਟੈਕ ਹੋਇਆ ਵਾ, ਤੇ ਪਰ ਇੱਥੇ ਨਿਕਲਣਾ ਇੰਨਾ ਜ਼ਿਆਦਾ ਮੁਸ਼ਕਲ ਹੋਇਆ। ਪ੍ਰਸ਼ਾਸਨ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਹੋਇਆ ਵਾ। ਆ ਵੇਖੋ ਸੜਕ ਦੇ ਉੱਤੇ ਕਿਤੇ ਮਾਸਾ ਜਿੰਨਾ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਇਸ ਤਰ੍ਹਾਂ ਹੀ ਆ ਘੰਟਾ ਡੇਢ ਘੰਟਾ ਲਾਈਨ ਲੱਗੀ ਰਹੀ ਹੈ ਤੇ ਉਹਨੂੰ ਬੁਰੇ ਹਾਲਾਂ ਦੇ ਨਾਲ ਆ ਬਜ਼ੁਰਗ ਨੂੰ ਕੱਢ ਕੇ ਤੇ ਆਇਆ ਦੀ ਆਊਟ।
ਵੀਆਈਪੀ ਮੂਵਮੈਂਟ ਹੋ ਗਈ, ਵੀਆਈਪੀ ਮੂਵਮੈਂਟ।
ਵੀਆਈ ਮੂਵਮੈਂਟ, ਹਾਂਜੀ ਹਾਂਜੀ ਬਿਲਕੁਲ, ਵੀਆਈਪੀ ਆਏ ਨੇ ਪਰ
ਇਧਰੋਂ ਚੁੱਕ ਕੇ ਖੜਿਆ, ਬਹੁਤ ਮੁਸ਼ਕਿਲ ਖੜਿਆ ਇੱਧਰ ਚੁੱਕ ਕੇ। ਤੁਸੀਂ ਦੇਖੋ ਲੰਘ ਸਕਦੇ, ਦੇਖੋ ਕੈਮਰਾ ਮਾਰੋ ਤਾਂ ਤੱਕ।
ਹੋਏ।
ਮੇਰਾ ਨਾਮ ਸੋਨੂ ਜੀ।
ਹੂੰ।
ਆਪਾਂ ਇਸਲਾਮਾਬਾਦ ਤੋਂ ਆਏ ਹਾਂ। ਸਾਨੂੰ ਘੱਟੋ ਘੱਟ ਵੀ ਘੰਟਾ ਹੋ ਗਿਆ ਇੱਥੇ ਰਸ਼ ਦੇ ਵਿੱਚ ਫਸੇ ਹਾਂ। ਰੰਧਾਵਾ ਹਸਪੀਟਲ ਆਏ ਹਾਂ ਆਪਾਂ ਤੇ ਕੋਈ ਸੁਣਵਾਈ ਨਹੀਂ ਇੱਥੇ। ਦੇਖ ਲਓ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਮ ਲੱਗਾ ਹੋਇਆ ਵਾ, ਇੱਕ ਗੱਡੀ ਟਾਇਰ ਤੱਕ ਨਹੀਂ ਹਿਲਦੀ ਵੀ।
ਕੀ ਗੱਲ ਹੋਈ ਕੀ ਹੈ?
ਤੇ ਟਾਇਰ ਆਇਆ ਜੀ ਉਹਨਾਂ ਨੂੰ।
ਕੌਣ ਸੀ?
ਮੇਰੇ ਗੁਆਂਢੀ ਗਏ ਆ।
ਹੂੰ ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਹੈਗੀ ਕੋਈ ਪੈਂਹਠ ਪੈਂਹਠ ਸੱਤਰ ਦੇ ਲਾਗੇ, ਪੈਂਹਠ ਦੇ ਲਾਗੇ।
ਤੇ ਵੀਆਈਪੀ ਮੂਵਮੈਂਟ ਹੀ?
ਹਾਂਜੀ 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 ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਖੜੇ ਸੀ ਟ੍ਰੈਫਿਕ 'ਚ ਫਸੇ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਜੀ ਇੱਥੇ।
ਹੂੰ।
ਤੇ ਬਾਕੀ ਬਾਅਦ ਚੋਂ ਲੋਕਾਂ ਨੇ ਇੱਥੇ ਜਿੰਨੇ ਵੀ ਆਪਣੇ ਭਰਾ ਵੀਰ ਸੱਜਣ ਖਲੋਤੇ ਸੀ, ਉਹਨਾਂ ਚੁੱਕ ਕੇ ਬੜੀ ਮੁਸ਼ਕਲ ਮੋਟਰਸਾਈਕਲ ਤੇ ਪਾਇਆ ਇੱਥੋਂ ਤੇ ਮੋਟਰਸਾਈਕਲ ਤੇ ਹਸਪੀਟਲ ਲੈ ਗਏ। ਤੇ ਗੱਡੀਆਂ ਵੇਖ ਲਓ, ਮਾਸਾ ਨਹੀਂ ਕੋਈ ਗੱਡੀ ਹਿਲਦੀ ਵੀ, ਪੂਰਾ ਟ੍ਰੈਫਿਕ ਜਾਮ ਹੈ, ਪੂਰਾ ਮਾਹੌਲ ਖਰਾਬ ਹੋਇਆ ਪਿਆ ਇੱਥੇ।
ਠੀਕ।